ਮਹਾਰਾਜ ਜੀ ਦੀ ਪਾਵਨ ਪਵਿੱਤਰ ਅਤੇ ਨਿੱਘੀ ਗੋਦ ਵਿੱਚ ਬੈਠੀ ਹੋਈ ਸਾਧ ਸੰਗਤ ਜੀਓ, ਦਸ਼ਮੇਸ਼ ਪਿਤਾ ਕਲਗੀਆਂ ਵਾਲੇ ਪਾਤਸ਼ਾਹ, ਬਾਜਾਂ ਵਾਲੇ ਪਾਤਸ਼ਾਹ, ਪੁੱਤਰਾਂ ਦੇ ਦਾਨੀ, ਸਰਬੰਸ ਦਾਨੀ, ਅੰਮ੍ਰਿਤ ਦੇ ਦਾਤੇ, ਪੰਥ ਦੇ ਵਾਲੀ, ਸਾਹਿਬੇ ਕਲਾਮ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਬਖਸ਼ਿਸ਼ ਕੀਤਾ ਹੋਇਆ ਨਾਰਾ ਕਰੀਏ ਬੁਲੰਦ, ਗੱਜ ਕੇ ਬੁਲਾਓ, ਫਤਿਹ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਲੜੀਵਾਰ ਜਾਪ ਸਾਹਿਬ ਦੀ ਕਥਾ ਆਪ ਜੀ ਸਰਵਨ ਕਰਦੇ ਆ ਰਹੇ ਹੋ, ਉਸੇ ਹੀ ਲੜੀ ਨੂੰ ਅੱਗੇ ਤੋਰੀਏ। ਕੋਈ ਵੀ ਰਸਨਾ ਵਾਂਝੀ ਨਹੀਂ ਰਹਿਣੀ ਚਾਹੀਦੀ। ਆਪਣੀਆਂ ਮਨ ਬਿਰਤੀਆਂ ਨੂੰ ਕਰੀਏ ਇਕਾਗਰ। ਇੱਕ ਵਾਰ ਗੱਜ ਕੇ ਆਖੋ, ਸਤਨਾਮ ਸ੍ਰੀ ਵਾਹਿਗੁਰੂ। ਸਤਨਾਮ ਸ੍ਰੀ ਵਾਹਿਗੁਰੂ ਜੀ। ਆ ਮਦ ਭਾਰ ਸ਼ੰਤ ਪ੍ਰਸਾਦ, ਗੁਣ ਗਨ ਉਦਾਰ, ਮਹਿਮਾ ਅਪਾਰ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਆਪਣੇ ਮੁਖਾਰ ਬਿੰਦ ਦੇ ਵਿੱਚੋਂ ਗੁਰਬਾਣੀ ਉਚਾਰਦੇ ਹੋਏ ਫਰਮਾਨ ਕਰ ਰਹੇ ਨੇ। ਜਾਪ ਸਾਹਿਬ ਜੀ ਇਹ ਕਥਾ ਲੜੀਵਾਰ ਆਪ ਜੀ ਸਰਵਨ ਕਰਦੇ ਔਰ ਉਸੇ ਹੀ ਲੜੀ ਨੂੰ ਅੱਗੇ ਤੋਰੀਏ। ਤੇ ਮੇਰੇ ਗੁਰਦੇਵ ਕਹਿੰਦੇ ਨੇ, ਸਮੂਹ ਗੁਣਾਂ ਦਾ ਦਾਤਾ, ਸਾਰੇ ਗੁਣ ਉਹਦੇ ਵਿੱਚ ਭਰੇ ਹੋਏ ਨੇ। ਉਹਦੇ ਘਰ ਦੇ ਵਿੱਚ ਦਾਤਾਂ ਦੇ ਨਾਲ ਉਹਦਾ ਘਰ ਭਰਿਆ ਹੋਇਆ ਹੈ। ਕੋਈ ਵੀ ਦਾਤ ਗੁਰੂ ਨਾਨਕ ਦੇ ਦਰ ਤੇ ਆ ਕੇ ਮੰਗ ਲਈਏ, ਉਹੋ ਹੀ ਦਾਤ ਸਾਨੂੰ ਪ੍ਰਾਪਤ ਹੋ ਜਾਂਦੀ ਹੈ। ਬੇਅੰਤ ਬੇਅੰਤ ਮਹਿਮਾ ਵਾਲਾ, ਉਹਦੀ ਜਿੰਨੀ ਮਹਿਮਾ ਕਰੀ ਜਾਈਏ, ਵਡਿਆਈ ਕਰੀ ਜਾਈਏ, ਉਹਦੇ ਦਰ ਦੀਆਂ ਗੱਲਾਂ ਕਰੀ ਜਾਈਏ, ਗਿਆਨ ਦੀਆਂ ਗੱਲਾਂ ਕਰੀ ਜਾਈਏ, ਉਹਦੇ ਦਰ ਤੋਂ ਗੱਲਾਂ ਨਹੀਂ ਮੁੱਕਦੀਆਂ, ਗਿਆਨ ਨਹੀਂ ਮੁੱਕਦੀ, ਉਹਦੀ ਵਿਚਾਰ ਨਹੀਂ ਮੁੱਕਦੀ। ਉਹਦੇ ਘਰ ਦੀ ਉਸਤਤ, ਉਹਦੇ ਘਰ ਦੀ ਸ਼ਲਾਘਾ ਜਿੰਨੀ ਮਰਜ਼ੀ ਕਰੀ ਜਾਈਏ, ਉਹਦਾ ਇੰਨਾ ਭੰਡਾਰਾ ਭਰਿਆ ਹੈ, ਮੁੱਕਦਾ ਹੀ ਨਹੀਂ ਗਾ। ਅਨੁਭਵ ਪ੍ਰਕਾਸ਼ ਨਿਸ ਦਿਨ ਅਨਾਸ਼। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ, ਅਨੁਭਵ ਪ੍ਰਕਾਸ਼ ਨਿਸ ਦਿਨ ਅਨਾਸ਼, ਆਤਮ ਗਿਆਨ ਪ੍ਰਕਾਸ਼ ਕਰਨ ਵਾਲਾ ਹੈ।
ਆਤਮ ਆਪਣੀ ਆਤਮਾ ਦੇ ਵਿੱਚ, ਸਰੀਰ ਦੇ ਵਿੱਚ, ਬੁੱਧੀ ਦੇ ਵਿੱਚ ਆਤਮਿਕ ਗਿਆਨ ਦੇਣ ਵਾਲਾ ਹੈ। ਧਿਆਨ ਦੇਣਾ, ਉਹ ਪਰਮਾਤਮਾ ਦੇ ਗੁਣ ਭਰਨ ਵਾਲਾ ਹੈ। ਪਰਮਾਤਮਾ ਵਾਹਿਗੁਰੂ ਆਪਣੇ ਗੁਣ ਆਪਣੇ ਸੇਵਕ ਦੇ ਅੰਦਰ ਕੁੱਟ-ਕੁੱਟ ਕੇ ਭਰ ਦਿੰਦਾ ਹੈ। ਰਾਤ ਦਿਨ ਇੱਕ ਰਸ ਲੱਗਿਆ ਹੋਇਆ, ਉਹਦੀ ਮਰਿਆਦਾ ਚੱਲੀ ਜਾਂਦੀ ਹੈ। ਅਜਾਨ ਬਾਹੁ ਸ਼ਾਹਾਨ ਸ਼ਾਹ, ਧਿਆਨ ਦੇਣਾ, ਬਲਵਾ ਲੰਮੀਆਂ ਬਾਹਾਂ ਵਾਲਾ ਹੈ। ਉਹਦੀਆਂ ਬਹੁਤ ਵੱਡੀਆਂ ਲੰਮੀਆਂ ਬਾਹਾਂ ਨੇ। ਜਿਵੇਂ ਆਪਾਂ ਕਹਿੰਦੇ ਹਾਂ ਕਿ ਕਾਨੂੰਨ ਦੀਆਂ ਬਾਹਾਂ ਬੜੀਆਂ ਲੰਮੀਆਂ ਹੁੰਦੀਆਂ। ਭਾਰਤ ਦਾ ਕਾਨੂੰਨ ਭਾਰਤ ਦੇ ਵਿੱਚ ਚੱਲਦਾ, ਉਹ ਵੀ ਨਹੀਂ ਚੱਲਦਾਗਾ। ਪਰ ਜਿਹੜਾ ਬਾਦਸ਼ਾਹ ਦਾ ਬਾਦਸ਼ਾਹ ਹੈ, ਉਹਦੀਆਂ ਬਹੁਤ ਲੰਮੇ ਬਾਜੂ, ਬੜੀਆਂ ਲੰਮੀਆਂ ਬਾਹਾਂ, ਤੇ ਉਹ ਤੋਂ ਕੋਈ ਵੀ ਉਹਦੇ ਕਾਨੂੰਨ ਤੋਂ ਬਚ ਨਹੀਂ ਸਕਦਾ। ਗੱਜ ਕੇ ਆਖੋ ਸਤਨਾਮ ਸ੍ਰੀ। ਰਾਜਾਨ ਰਾਜ ਬਲਾਨ ਭਾਨ, ਰਾਜਿਆਂ ਦਾ ਰਾਜਾ ਸਨ, ਸੂਰਜਾਂ ਦਾ ਸੂਰਜ ਹੈ। ਧਿਆਨ ਦੇਣਾ, ਜਿੰਨੇ ਵੀ ਦੁਨੀਆ ਦੇ ਰਾਜੇ ਨੇ ਉਹ ਪਰਮਾਤਮਾ ਨੇ ਬਿਠਾਇਆ ਤੇ ਉਹਨਾਂ ਦੇ ਉੱਤੇ ਆਪ ਬੈਠਾ ਰਾਜਾ ਬਣ ਕੇ। ਜਿਹੜਾ ਇਹ ਸੂਰਜ ਚੜ੍ਹਦਾ, ਸੂਰਜ ਨੂੰ ਚੜ੍ਹਾਉਣ ਵਾਲਾ, ਪਤਾ ਨਹੀਂ ਕਿੰਨੇ ਸੂਰਜ ਚੜ੍ਹਦੇ ਨੇ, ਤੇ ਇਹਨਾਂ ਦੇ ਉੱਤੇ ਉਹ ਆਪ ਖੁਦ ਬੈਠਾ ਹੋਇਆ ਹੈ, ਸੂਰਜਾਂ ਨੂੰ ਚੜ੍ਹਾਉਣ ਵਾਲਾ ਤੇ ਸੂਰਜਾਂ ਦਾ ਖਾਤਮਾ ਕਰਨ ਵਾਲਾ। ਦੀਵਾਨ ਦੇਵ ਉਪਮਾ ਮਹਾਨ, ਦੇਵਤਿਆਂ ਦਾ ਦੇਵ ਪੂਜ ਹੈ। ਜਿੰਨੇ ਵੀ ਵੱਡੇ ਇੰਦਰ ਦੇਵੀ ਦੇਵਤੇ ਨੇ, ਸਭ ਦਾ ਪੂਜਨੀਕ ਹੈ, ਸਾਰੇ ਉਹਦੀ ਵਡਿਆਈ ਕਰਦੇ ਨੇ। ਤੇ ਵੱਡੀ ਉਪਮਾ ਵਾਲਾ, ਜਿੰਨੀ ਉਹਦੀ ਉਪਮਾ ਕਰੀ ਜਾਈਏ, ਦੇਵੀ ਦੇਵਤਿਆਂ ਨੇ ਵੀ ਉਹਦਾ ਭੇਦ ਨਹੀਂ ਪਾਇਆਗਾ। ਇੰਦਰਾਨ ਇੰਦਰ ਬਲਾਨ ਬਾਲ, ਇੰਦਰਾਂ ਦਾ ਇੰਦਰ ਹੈ। ਜਿਵੇਂ ਆਪਾਂ ਕਹਿੰਦੇ ਆ ਤੇਤੀ ਕਰੋੜ ਦੇਵੀ ਦੇਵਤਿਆਂ ਦਾ ਸ਼੍ਰੋਮਣੀ ਦੇਵਤਾ ਇੰਦਰ ਹੈ, ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਇਸ ਇੰਦਰ ਦੇਵਤੇ ਦੇ ਉੱਤੇ ਵੀ ਇੰਦਰ ਦੇਵਤਾ ਵੀ ਉਸ ਨੂੰ ਪੁਕਾਰਦਾ ਹੈ, ਉਹਦੀ ਵਡਿਆਈ ਕਰਦਾ ਹੈ। ਤੇ ਜਿਹੜਾ ਇਹ ਗਿਆਨ ਉਹਦੇ ਘਰ ਦੇ ਵਿੱਚੋਂ ਇੰਦਰ ਦੇਵਤੇ ਨੂੰ ਮਿਲਦਾ, ਪ੍ਰਸ਼ਾਦ ਉਹ ਅੱਗੇ ਵੰਡਦਾ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਵੱਡਾ।
ਵੱਡੇ ਤੋਂ ਵੱਡਾ ਹੈ। ਰੰਕਾਨ ਰੰਕ ਕਲਾਨ ਕਾਲ, ਗਰੀਬਾਂ ਵਿੱਚ ਗਰੀਬ ਹੈ, ਗਰੀਬਾਂ ਦੇ ਵਿੱਚ ਗਰੀਬ ਹੋ ਕੇ ਵਰਤ ਰਿਹਾ, ਕਿਉਂਕਿ ਸਾਰਿਆਂ ਦੇ ਵਿੱਚ ਪਰਮਾਤਮਾ ਨੇ ਹਰ ਤੁਮ ਮੈਂ ਜੋਤ ਧਰੀ, ਉਹਨੇ ਆਤਮਾ ਨੇ ਪਰਮਾਤਮਾ ਨੇ ਸਾਡੇ ਅੰਦਰ ਆਤਮਾ ਪਾਈ ਹੈ। ਇਸ ਕਰਕੇ ਕਿਸੇ ਦਾ ਵੀ ਦਿਲ ਨਾ ਦੁਖਾਇਆ ਕਰੋ, ਕਿਉਂਕਿ ਦਿਲਾਂ ਦੇ ਵਿੱਚ ਰੱਬ ਵਸਦਾ। ਕਾਲਾਂ ਸਿਰ ਕਾਲ ਹੈ, ਜਿਹੜੀ ਮੌਤ ਆਉਂਦੀ ਹੈ ਉਹ ਮੌਤ ਨੂੰ ਵੀ ਉਹ ਭੇਜਦਾ, ਉਹ ਬਣਾਉਣ ਵਾਲਾ ਹੈ, ਉਹੀ ਖਤਮ ਕਰਨ ਵਾਲਾ ਹੈ। ਅਨਭੂਤ ਅੰਗ ਅਭੈ ਅਭੰਗ, ਪੰਜ ਭੂਤਕ ਸਰੀਰ ਤੋਂ ਬਿਨਾਂ ਆਪਣਾ ਸਰੀਰ ਪੰਜਾਂ ਤੱਤਾਂ ਦਾ ਬਣਿਆ, ਪੌਣ ਪਾਣੀ ਬਸੰਤਰ ਧਰਤੀ ਤੇ ਅਸਮਾਨ, ਉਹਦਾ ਇਹ ਤੱਤਾਂ ਤੋਂ ਬਣਿਆ ਨਹੀਂਗਾ, ਉਹ ਪੰਜਾਂ ਤੱਤਾਂ ਤੋਂ ਰਹਿਤ ਹੈ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਅਭੈ ਅਭੰਗ ਨਾਸ਼ ਰਹਿਤ, ਨਾਸ਼ ਤੋਂ ਰਹਿਤ ਹੈ, ਫੇਰ ਵੀ ਸੋਭਾ ਵਾਲਾ, ਆਪਾਂ ਉਹਦੀ ਸੋਭਾ ਕਰਦੇ ਹਾਂ। ਕੋਈ ਘਰ ਦੇ ਵਿੱਚ ਪੁੱਤ ਧੀ ਜੰਮੇ, ਆਪਾਂ ਉਹਦੀ ਸੋਭਾ ਕਰਦੇ ਹਾਂ। ਕੋਈ ਮਕਾਨ ਬਣਾਇਆ ਜਾਵੇ, ਕੋਈ ਬਗੀਚੀ ਬਣਾਈ ਜਾਵੇ, ਦੇਖਣ ਯੋਗ ਚੀਜ਼ਾਂ ਹੁੰਦੀਆਂ ਨੇ, ਆਪਾਂ ਉਹਨਾਂ ਦੀ ਸੋਭਾ ਕਰਦੇ ਹਾਂ। ਨਾਸ਼ ਰਹਿਤ ਹੈ ਤੇ ਫਿਰ ਵੀ ਉਹਦੀ ਸੋਭਾ ਕਰੀ ਜਾਂਦੇ ਹਾਂ, ਸਰੀਰ ਕੋਈ ਵੀ ਨਹੀਂ ਆ। ਗਤ ਮਿਤ ਉਪਾਰ, ਉਸ ਦੀ ਗਤੀ ਤੇ ਮਰਿਆਦਾ ਬੇਅੰਤ ਹੈ। ਜਿਹਨੇ ਉਹਦੀ ਮਰਿਆਦਾ ਬਣਾਈ ਹੈ ਨਾ ਪਰਮਾਤਮਾ ਨੇ, ਤੇ ਉਹਦੇ ਵਿੱਚ ਕੋਈ ਘਾਟ ਵਾਧ ਛੱਡੀ ਨਹੀਂ ਗੀ। ਜੋ ਕੁਛ ਪਾਇਆ ਸੋ ਏਕੈ ਵਾਰ। ਜਿੰਨੀ ਵੀ ਸ੍ਰਿਸ਼ਟੀ ਸਾਜੀ ਹੈ ਇੱਕ ਪਲ ਦੇ ਵਿੱਚ ਸੰਪੂਰਨ ਕਰ ਦਿੱਤੀ, ਕੰਪਲੀਟ ਕਰ ਦਿੱਤੀ। ਤੇ ਫੇਰ ਉਹ ਵੱਡਾ ਰਾਜਿਆਂ ਦਾ ਵੱਡਾ ਰਾਜਾ ਹੈ, ਤੇ ਜੋ ਉਹਨੇ ਕਾਨੂੰਨ ਤੇ ਉਹਨੇ ਮਰਿਆਦਾ ਬਣਾਈ ਹੈ ਉਹਦੇ ਵਿੱਚ ਵੀ ਕੋਈ ਤਬਦੀਲੀ ਨਹੀਂ। ਜਿਹਨੇ ਜੰਮਣਾ ਉਹਨੇ ਜੰਮਣਾ ਤੇ ਜਿਹਨੇ ਮਰਨਾ ਉਹਨੇ ਮਰਨਾ, ਬਣਾ ਦੀ ਕੋਈ ਛੋਟਾ ਤੇ ਬਣਾ ਦੀ ਕੋਈ ਵੱਡਾ ਹੈ। ਤੇ ਇਸ ਕਰਕੇ ਉਹਦੀ ਮਰਿਆਦਾ ਨੂੰ ਕੋਈ ਵਾਹਿਗੁਰੂ ਉਹਦੇ ਵਿੱਚ ਕੋਈ ਵੀ ਤੋੜ ਨਹੀਂ ਗੀ, ਕਮੀ ਪੇਸ਼ੀ ਨਹੀਂ। ਗੱਜ ਕੇ ਆਖੋ ਸਤਨਾਮ ਸ੍ਰੀ। ਗਤ ਮਿਤ ਅਪਾਰ, ਉਸ ਦੀ ਗਤੀ ਤੇ ਮਰਿਆਦਾ ਬੇਅੰਤ ਹੈ। ਗੁਣ ਗਨ ਉਦਾਰ, ਸਮੂਹ ਗੁਣਾਂ ਦਾ ਦਾਤਾ ਹੈ, ਗੁਣਾਂ ਦੇ ਵਿੱਚ ਭਰਿਆ ਹੋਇਆ ਹੈ, ਉਹ ਗੁਣਾਂ ਦੀ ਗੁਥਲੀ ਹੈ। ਇੰਨੇ ਉਹਦੇ ਵਿੱਚ ਗੁਣ ਹੈ, ਇੰਨੀਆਂ ਉਹਦੇ ਵਿੱਚ ਦਾਤਾ, ਉਹਦੇ ਵਿੱਚ ਰਹਿਮਤਾਂ ਨੇ। ਮੁਨ ਗਨ ਪ੍ਰਣਾਮ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਲਿਖਦੇ ਨੇ, ਮੁਨ ਗਨ ਪ੍ਰਣਾਮ ਨਿਰਭੈ ਨਿਕਾਮ। ਸਮੂਹ ਮੁਨੀਆਂ ਮੁਨੀ ਨਮਸਕਾਰ ਕਰਦੇ ਨੇ, ਜਿੰਨੇ ਵੀ ਮੁਨੀ ਨੇ ਮੁਨੀ ਨੇ ਉਹ ਵੀ ਨਮਸਕਾਰ ਕਰਦੇ ਨੇ।
ਭੈ ਰਹਿਤ ਤੇ ਇੱਛਾ ਰਹਿਤ, ਉਹਨੂੰ ਕਿਸੇ ਦਾ ਕੋਈ ਭੈ ਨਹੀਂਗਾ ਤੇ ਨਾ ਹੀ ਕੋਈ ਉਹਨੂੰ ਇੱਛਾ। ਜੇ ਆਪਾਂ ਆਖੀਏ ਨਾ ਬਾਣੀ ਪੜ੍ਹੀਏ, ਕਥਾ ਕਰੀਏ, ਕੀਰਤਨ ਕਰੀਏ, ਉਹਦੀ ਵਡਿਆਈ, ਉਹਦੀ ਮਹਿਮਾ, ਉਹਦੇ ਘਰ ਦੀ ਉਸਤਤ ਕਰੀਏ, ਆਪਾਂ ਨੂੰ ਇੱਕ ਦੂਜੇ ਤੇ ਮਤਲਬ ਹੁੰਦਾ ਹੈ, ਇੱਕ ਦੂਜੇ ਦੇ ਆਪਾਂ ਦੇਣਦਾਰ ਹੁੰਦੇ ਹਾਂ, ਇੱਕ ਦੂਜੇ ਦੇ ਆਪਾਂ ਮੁਹਤਾਜ ਹੁੰਦੇ ਹਾਂ। ਧਿਆਨ ਦੇਣਾ, ਨਾ ਹੀ ਕਿਸੇ ਦਾ ਮੁਹਤਾਜ ਹੈ, ਨਾ ਹੀ ਕਿਸੇ ਦਾ ਦੇਣਦਾਰ ਹੈ। ਤੇ ਤਿਸ ਨੂੰ ਤਿਲ ਨਾ ਤਮਾਈ, ਉਹਨੂੰ ਤਿਲ ਜਿੰਨਾ ਲਾਲਚ ਵੀ ਨਹੀਂ, ਭੈ ਤੋਂ ਰਹਿਤ ਹੈ, ਇੱਛਾ ਤੋਂ ਰਹਿਤ ਹੈ, ਕੋਈ ਇੱਛਾ ਨਹੀਂ। ਸਾਡੀ ਇੱਛਾ ਹੁੰਦੀ ਹੈ ਵੀ ਬਾਣੀ ਪੜ੍ਹੀਏ, ਕੀਰਤਨ ਕਰੀਏ, ਕਥਾ ਕਰੀਏ ਤੇ ਸੇਵਾ ਕਰੀਏ, ਸਾਨੂੰ ਕੁਛ ਮਿਲੇਗਾ। ਧਿਆਨ ਦੇਣਾ, ਜਿੱਥੇ ਸੌਦਾਬਾਜ਼ੀ ਆ ਜਾਂਦੀ ਹੈ ਤੇ ਜਿੱਥੇ ਮੈਂ ਆ ਜਾਂਦੀ ਹੈ ਤੇ ਜਿੱਥੇ ਵਪਾਰ ਤੇ ਵਿੜੀਆਂ ਆ ਜਾਂਦੀਆਂ, ਉੱਥੇ ਪ੍ਰੇਮ ਨਹੀਂ ਆਉਂਦਾ। ਜਿੱਥੇ ਪ੍ਰੇਮ ਹੁੰਦਾ ਉੱਥੇ ਇਹ ਚੀਜ਼ਾਂ ਨਹੀਂ ਆਉਂਦੀਆਂ, ਤੇ ਜਿੱਥੇ ਇਹ ਚੀਜ਼ਾਂ ਨਹੀਂ ਆਉਂਦੀਆਂ ਉੱਥੇ ਪਰਮਾਤਮਾ ਖੁਦ ਚੱਲ ਕੇ ਆਉਂਦਾ। ਗੱਜ ਕੇ ਆਖੋ ਸਤਿਨਾਮ ਸ੍ਰੀ। ਗਤ ਮਿਤ ਅਖੰਡ ਮਰਿਆਦਾ ਤੇ ਚਾਲ ਇੱਕ ਰਸ, ਉਹਦੀ ਜਿਹੜੀ ਮਰਿਆਦਾ ਨਾ ਤੇ ਉਹਦੀ ਚਾਲ ਜਦੋਂ ਦੀ ਵੀ ਸ੍ਰਿਸ਼ਟੀ ਸਾਜੀ ਹੈ ਇੱਕ ਰਸ ਚੱਲੀ ਆਉਂਦਾ। ਅਲਸ਼ ਕਰਮ ਦ੍ਰਿਸ਼ ਧਰਮ, ਉਦਮ ਰਹਿਤ ਕਰਮ ਹੈ ਉਹਦਾ, ਆਦਰਸ਼ ਧਰਮ ਹੈ ਉਹਦਾ ਪਰਮਾਤਮਾ ਦਾ। ਸਰਬਾ ਬਰਨਾੜ ਅੰਡਾੜ ਬਾੜ, ਸਾਰਿਆਂ ਦੇ ਪਾਲਣ ਵਾਲਾ, ਸਾਰਿਆਂ ਦੀ ਪ੍ਰਤਪਾਲਣਾ ਕਰਦਾ। ਆਪਣੇ ਘਰ ਦੇ ਵਿੱਚ ਚਾਰ ਪੰਜ ਜੀ ਹੋਣ, ਆਪਾਂ ਨੂੰ ਉਹਨਾਂ ਦਾ ਫਿਕਰ ਪਿਆ ਹੁੰਦਾ ਹੈ। ਉਹ ਚੁਰਾਸੀ ਲੱਖ ਜੂਨੀਆਂ ਨੂੰ ਪੈਦਾ ਕਰਕੇ ਸਾਰਿਆਂ ਦੀ ਪ੍ਰਤਪਾਲ ਕਰਦਾ, ਨਾਲੇ ਦੇਖਭਾਲ ਕਰਦਾ ਤੇ ਨਾਲ ਸਭ ਨੂੰ ਰੋਜੀ ਪਹੁੰਚਾਈ ਜਾਂਦਾ ਹੈ। ਅਨਡੰਡ ਬਾੜ ਨਿਸ਼ਚੇ ਹੀ ਡੰਡ ਰਹਿਤ, ਉਹਨੂੰ ਕੋਈ ਵੀ ਡੰਡ ਨਹੀਂ ਦੇ ਸਕਦਾ। ਆਪਾਂ ਨੂੰ ਡੰਡ ਮਿਲਦਾ, ਸਜ਼ਾ ਮਿਲਦੀ ਹੈ, ਉਹਨੂੰ ਕੋਈ ਡੰਡ ਨਹੀਂ, ਉਹਨੂੰ ਕੋਈ ਸਜ਼ਾ ਨਹੀਂ ਦੇ ਸਕਦਾ, ਅਰਥਾਤ ਉਸ ਨੂੰ ਕੋਈ ਡੰਡ ਨਹੀਂ ਦੇ ਸਕਦਾ। ਚਾਚਰੀ ਸੰਤ ਪ੍ਰਸਾਦ ਗੋਬਿੰਦੀ ਮੁਕੰਦੀ। ਧਿਆਨ ਦੇਣਾ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਲਿਖਦੇ ਨੇ, ਸ੍ਰਿਸ਼ਟੀ ਦੀ ਪਾਲਣਾ ਕਰਨ ਵਾਲਾ ਤੇ ਮੁਕਤੀ ਦਾ ਦਾਤਾ, ਉਹ ਮੁਕਤੀ ਦੇ ਦਿੰਦਾ। ਮਹਾਰਾਜ, ਉਹ ਮੁਕਤੀ ਕਿਵੇਂ ਮਿਲਦੀ ਹੈ? ਮੁਕਤੀ ਬਸ ਇਸੇ ਗੁਰਬਾਣੀ ਨੂੰ ਪੜ੍ਹ ਕੇ, ਕਥਾ ਨੂੰ ਸੁਣ ਕੇ, ਵਿਚਾਰ ਨੂੰ ਸੁਣ ਕੇ, ਸਾਖੀਆਂ ਨੂੰ ਸੁਣ ਕੇ, ਇਤਿਹਾਸ ਨੂੰ ਸੁਣ ਕੇ।
ਤੇ ਫੇਰ ਮੁਕਤੀ ਮਿਲ ਜਾਂਦੀ ਹੈ। ਧਿਆਨ ਦੇਣਾ, ਗੁਰਬਾਣੀ ਦੇ ਵਿੱਚ ਇੱਕ ਸ਼ਬਦ ਨਹੀਂ ਲਿਖਿਆ ਗਿਆ। ਮਹਾਰਾਜ ਕਿਹੜਾ ਨਹੀਂ ਲਿਖਿਆ? ਬਾਣੀ ਦੇ ਵਿੱਚ ਝੂਠ ਨਹੀਂ ਲਿਖਿਆ, ਸਾਰਾ ਸੱਚ ਹੀ ਸੱਚ ਲਿਖਿਆ। ਤੇ ਮੁਕਤੀ ਕਿਵੇਂ ਹੋਵੇਗੀ? ਇੱਕ ਤਾਂ ਅਸੀਂ ਕਹਿ ਦਿੰਦੇ ਹਾਂ ਜੀ ਵੀ ਕੋਈ ਮਰ ਜਾਵੇ ਤਾਂ ਉਹਦਾ ਸਹਿਜ ਪਾਠ, ਅਖੰਡ ਪਾਠ ਕਰਾਈਏ, ਕੀਰਤਨ ਕਰਵਾਈਏ, ਲੰਗਰ ਲਵਾਈਏ, ਤੇ ਉਹਦੀ ਮੁਕਤੀ ਵਾਸਤੇ ਕੋਈ ਹਰਿਦੁਆਰ ਤੇ ਕੋਈ ਕੀਰਤ ਜਾਂਦਾ, ਕੋਈ ਉਹਦੇ ਪਿੰਡ ਭਰ ਭਰਦਾ ਹੈ। ਧਿਆਨ ਦੇਣਾ, ਮਰੇ ਤੋਂ ਬਾਅਦ ਮੁਕਤੀ ਨਹੀਂ ਹੁੰਦੀ। ਜਿਉਂਦੇ ਮੁਕਤ ਹੋਣਾ ਕਿਵੇਂ? ਆ ਜਿਹੜੀ ਸਾਡੀ ਬੁੱਧੀ ਹੈ, ਦਿਮਾਗ ਹੈ, ਸੁਰਤੀ ਹੈ, ਇਹਦੇ ਵਿੱਚ ਜਿਹੜਾ ਫਜ਼ੂਲ ਭਰਿਆ ਹੋਇਆ, ਕਰਮ ਕਾਂਡ ਭਰਿਆ, ਵਹਿਮ ਭਰਮ ਭਰੇ ਨੇ, ਗੁਰੂ ਨਾਨਕ ਦੀ ਬਾਣੀ ਨੇ, ਭਗਤਾਂ ਦੀ ਬਾਣੀ ਨੇ, ਸੰਤਾਂ ਮਹਾਂਪੁਰਸ਼ਾਂ ਦੀ ਬਾਣੀ ਨੇ ਸਾਨੂੰ ਮੁਕਤ ਕਰਨਾ ਹੈ। ਤੇ ਜਦੋਂ ਸਾਡੇ ਦਿਮਾਗ, ਸਾਡੀ ਬੁੱਧੀ ਮੁਕਤ ਹੋ ਗਈ, ਇਹਨਾਂ ਕਰਮ ਕਾਂਡਾਂ ਦੇ ਵਿੱਚੋਂ, ਵਹਿਮਾਂ ਭਰਮਾਂ ਦੇ ਵਿੱਚੋਂ, ਬਾਬਿਆਂ ਦੇ ਵਿੱਚੋਂ, ਮੜੀਆਂ ਮਸਾਣੀਆਂ ਦੇ ਵਿੱਚੋਂ ਨਿਕਲ ਕੇ ਤੇ ਸਿੱਧੇ ਹੀ ਗੁਰਬਾਣੀ ਨਾਲ ਲੱਗ ਜਾਵਾਂਗੇ। ਤੇ ਧੁਰ ਕੀ ਬਾਣੀ ਹੈ, ਜੈਸੀ ਮੈਂ ਆਵੈ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਮੇ ਲਾਲੋ। ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਧਿਆਨ ਦੇਣਾ, ਇੱਥੇ ਥੋੜੀ ਜਿਹੀ ਵਿਚਾਰ ਆਪ ਜੀ ਦੇ ਨਾਲ ਸਾਂਝੀ ਕਰਦੀ ਹੈ। ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਭੱਥੇ ਦੇ ਵਿੱਚੋਂ ਤੀਰ ਕੱਢੀ, ਅਸਮਾਨ ਦੇ ਵਿੱਚ ਚਲਾ ਦਿੱਤੀ। ਸਿੰਘਾਂ ਨੂੰ ਕਹਿਣ ਲੱਗੇ ਸਤਿਗੁਰੂ ਜੀ, ਜਾਓ ਭਾਲ ਕੇ ਲੈ ਕੇ ਆਓ। ਜਦੋਂ ਭਾਲਣ ਗਏ ਨਾ ਥਿਆਈ, ਦੋ ਤਿੰਨ ਵੇਰਾਂ ਗਏ ਨਾ ਮਿਲੀ। ਕਹਿੰਦੇ ਸਤਿਗੁਰੂ ਜੀ ਆਉਂ ਜਾਪਦਾ ਜਿਵੇਂ ਉਹ ਤੀਰ ਅਸਮਾਨ ਦੇ ਵਿੱਚ ਛੱਡੇ ਹੋਏ ਧਰਤੀ ਤੇ ਡਿੱਗੇ ਹੀ ਨਹੀਂ। ਮੇਰੀ ਮਤ ਥੋਰੀ ਰਾਮ, ਆਪ ਕਿਰਪਾ ਕਰ ਦਿਓ ਸਤਿਗੁਰੂ ਜੀ, ਆਪ ਹੀ ਦੱਸ ਦਿਓ। ਫਿਰ ਸਤਿਗੁਰੂ ਜੀ ਨੇ ਦੱਸਿਆ, ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿਣ ਲੱਗੀ, ਜਿਹੜੇ ਉਹ ਤੀਰ ਛੱਡੇ ਸਨ ਉਹਨੂੰ ਹਮਾਊ ਪੰਛੀ ਦੇ ਖੰਭ ਲੱਗੇ ਹੋਏ ਨੇ, ਆਪਣੇ ਦੇਸ਼ ਨੂੰ ਲੈ ਗਏ। ਤੇ ਕਹਿੰਦੇ ਸਤਿਗੁਰੂ ਜੀ ਆਪ ਕਿਰਪਾ ਕਰੋ, ਕਿਰਪਾ ਕਰਕੇ ਸਮਝਾ ਦਿਓ। ਕਹਿੰਦੇ ਹਮਾਊ ਪੰਛੀ ਆਕਾਸ਼ ਵਿੱਚ ਰਹਿੰਦਾ, ਉਹ ਆਪਣੇ ਦੇਸ਼ ਨੂੰ ਲੈ ਗਈ। ਤੇ ਸਾਰੀ ਸੰਗਤ ਨੇ, ਸਿੰਘਾਂ ਨੇ ਹੱਥ ਜੋੜ ਲਏ, ਨੀਵੀਆਂ ਪਾ ਲੀਆਂ ਤੇ ਸਤਿਗੁਰੂ ਜੀ ਦੇ ਅੱਗੇ ਰਜੋਈ ਕਰਦੇ, ਕਹਿੰਦੇ ਸਤਿਗੁਰੂ ਜੀ ਆਪ ਹੀ ਦੱਸੋ ਇਸ ਗੱਲ ਬਾਰੇ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਇਹ ਧੁਰ ਕੀ ਬਾਣੀ ਹੈ, ਇਹ ਸੱਚੀ ਸੁੱਚੀ ਬਾਣੀ ਹੈ, ਮੁਕੁੰਠ ਧਾਮ ਤੋਂ ਸੱਚਖੰਡ ਤੋਂ ਆਈ ਹੈ।
ਜਿਹੜਾ ਵਾਹਿਗੁਰੂ ਜਿਹੜਾ ਸ਼ਰਧਾ ਦੇ ਨਾਲ, ਪ੍ਰੇਮ ਦੇ ਨਾਲ ਇਸ ਬਾਣੀ ਦੇ ਨਾਲ ਲੱਗ ਜਾਵੇਗਾ, ਭਰੋਸਾ ਤੇ ਵਿਸ਼ਵਾਸ ਕਰੇਗਾ, ਕਰਮ ਕਾਂਡਾਂ ਤੋਂ, ਵਹਿਮਾਂ ਭਰਮਾਂ ਤੋਂ ਨਿਕਲ ਜਾਵੇਗਾ, ਉਹ ਜਿਉਂਦਾ ਹੀ ਮੁਕਤ ਹੈ ਤੇ ਸਿੱਧੀ ਹੀ ਬਾਣੀ ਸੱਚਖੰਡ ਨੂੰ ਲੈ ਜਾਵੇਗੀ। ਗੱਜ ਕੇ ਆਖੋ ਸਤਨਾਮ ਸ੍ਰੀ ਚਾਚਰੀ ਸੰਤ ਪ੍ਰਸਾਦ ਉਦਾਰੀ ਅਪਾਰੇ। ਸਖੀ ਚਿੱਤ ਤੇ ਬੇਅੰਤ ਹੈ ਪ੍ਰਮਾਤਮਾ। ਹਰੀਅੰ ਕਰੀਅੰ ਨਾਸ਼ ਕਰਨ ਵਾਲਾ ਤੇ ਸਾਜਨ ਵਾਲਾ, ਨਿਰਨਾਮੀ ਅਕਾਮੀ, ਨਾਮ ਰਹਿਤ ਤੇਸ਼ਿਆ ਰਹਿਤ, ਉਹਦਾ ਕੋਈ ਵੀ ਨਾਮ ਨਹੀਂ। ਮਹਾਂਪੁਰਸ਼ਾਂ ਨੇ, ਸੰਤਾਂ ਨੇ, ਬ੍ਰਹਮ ਗਿਆਨੀਆਂ ਨੇ ਉਹਦੀ ਕੁਦਰਤ ਨੂੰ ਵੇਖ ਕੇ ਉਹਦਾ ਨਾਮ ਰੱਖ ਦਿੱਤਾ। ਕੋਈ ਵਾਹਿਗੁਰੂ ਕਹਿੰਦਾ, ਕੋਈ ਅੱਲਾ ਕਹਿੰਦਾ, ਕੋਈ ਰਾਮ ਕਹਿੰਦਾ, ਕੋਈ ਗੌਂਡ ਕਹਿੰਦਾ, ਕੋਈ ਬੀਠਲ ਕਹਿੰਦਾ, ਕੋਈ ਗੋਪਾਲ ਕਹਿੰਦਾ, ਕੋਈ ਓਮ ਕਹਿੰਦਾ, ਪਰ ਉਹ ਨਾਂ ਉਸ ਚੀਜ਼ ਦਾ ਪੈਂਦਾ ਜਿਹਦਾ ਜਨਮ ਹੋਵੇ। ਜਦੋਂ ਉਹ ਜਨਮ ਤੋਂ ਰਹਿਤ। ਤੇ ਧਿਆਨ ਦੇਣਾ, ਫੇਰ ਕਿਵੇਂ ਰੱਖਿਆ ਗਿਆ ਨਾਮ ਉਹਦਾ? ਉਹਦਾ ਨਾਮ ਮਹਾਂਪੁਰਸ਼ਾਂ ਨੇ ਇਹ ਕੁਦਰਤ ਦੇ ਵਿੱਚ ਸਮਾਏ ਹੋਏ ਨੂੰ ਦੇਖ ਲਿਆ। ਇੱਕ ਗੱਲ ਨੋਟ ਕਰ ਲੈਣੀ, ਜਿਹੜਾ ਇਨਸਾਨ ਕੁਦਰਤ ਦੇ ਨਾਲ ਪ੍ਰੇਮ ਕਰਦਾ, ਜੀ ਜੰਤਾਂ ਦੇ ਨਾਲ ਪ੍ਰੇਮ ਕਰਦਾ, ਭੈਣ ਭਰਾਵਾਂ ਦੇ ਨਾਲ ਪ੍ਰੇਮ ਕਰਦਾ, ਸੱਚਾ ਪ੍ਰੇਮ ਕਰਦਾ, ਤੇ ਉਹ ਸਿੱਧਾ ਹੀ ਪਰਮਾਤਮਾ ਦੇ ਦਰਸ਼ਨ ਕਰੀ ਜਾਂਦਾ। ਗੱਜ ਕੇ ਆਖੋ ਸਤਨਾਮ ਸ੍ਰੀ। ਨਿਰਨਾਮੀ ਅਕਾਮੀ ਭੁਝੰਗ ਪ੍ਰਿਆ ਛੰਦਮ ਜਤਰ ਜਗਰ ਕਰਦਮ ਜਤਰ ਜਗਰ ਹਰਦਾ। ਚੌ ਚੱਕਾਂ ਦਾ ਰਚਨ ਵਾਲਾ, ਪੂਰਬ ਪੱਛਮ ਉੱਤਰ ਦਖਨ ਤੇ ਚੌ ਚੱਕਾਂ ਦਾ ਨਾਸ਼ ਕਰਨ ਵਾਲਾ ਹੈ। ਸਾਰੇ ਚੱਕਾਂ ਨੂੰ, ਧਰਤੀਆਂ ਦਾ ਵਿਨਾਸ਼ ਕਰ ਦਿੰਦਾ ਹੈ। ਜਤਰ ਜਕਰ ਧਾਨੀ ਜਤਰ ਜਕਰ ਜਾਨੀ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਚੌ ਚੱਕਾਂ ਦਾ ਦਾਤਾ ਹੈ, ਸਾਰੇ ਚੱਕਾਂ ਦੇ ਵਿੱਚ ਉਹ ਦਾਤਾਂ ਪਹੁੰਚਾਉਣ ਵਾਲਾ, ਰੋਜੀ ਪਹੁੰਚਾਉਣ ਵਾਲਾ। ਚਤਰ ਚੱਕਰ ਭਰਦੀ, ਚੌ ਚੱਕਾਂ ਦੇ ਭਰਨ ਵਾਲਾ, ਸਾਰਿਆਂ ਨੂੰ ਭਰ ਦਿੰਦਾ, ਸਾਰਿਆਂ ਦੇ ਘਰ ਭਰ ਦਿੰਦਾ ਪਦਾਰਥਾਂ ਦੇ ਨਾਲ, ਦਾਤਾਂ ਨਾਲ। ਚਤਰ ਚੱਕਰ ਪਾਲਨ ਚਤਰ ਚੱਕਰ ਗਾਲੇ, ਚੌ ਚੱਕਾਂ ਦਾ ਪਾਲਣ ਵਾਲਾ ਸਾਰੇ ਚੱਕਾਂ ਦੇ ਵਿੱਚ ਪ੍ਰਤਪਾਲਣਾ ਕਰਦਾ। ਚੌ ਚੱਕਾਂ ਦਾ ਨਾਸ਼ ਕਰਨ ਵਾਲਾ ਇੱਕ ਪਲ ਦੇ ਵਿੱਚ ਸਾਰੇ ਚੱਕਾਂ ਦਾ, ਪੂਰਬ ਪੱਛਮ ਉੱਤਰ ਦੱਖਣ ਸਾਰੀਆਂ ਦਿਸ਼ਾਂ ਦਾ ਨਾਸ਼ ਕਰ ਦਿੰਦੇ। ਚਤਰ ਜਗਰ ਬਾਸੁ ਚਤਰ ਜਗਰ ਵਾਸੀ, ਚੌ ਚੱਕਾਂ ਵਿੱਚੋਂ ਲਾਂਭੇ ਤੇ ਚੌ ਚੱਕਾਂ ਦਾ ਵਾਸੀ ਹੈ। ਜਿਵੇਂ ਕਮਲ ਫੁੱਲ ਪਾਣੀ ਦੇ ਵਿੱਚ ਰਹਿੰਦਾ, ਤੇ ਧਿਆਨ ਦੇਣਾ, ਪਾਣੀ ਦੇ ਵਿੱਚ ਉਹਦੇ ਜਾਲਾ ਵੀ ਹੁੰਦਾ, ਡੱਡੂ ਵੀ ਹੁੰਦੇ ਨੇ, ਤੇ ਨਿਰਲੇਪ ਉਹ ਹੁੰਦਾ ਹੈ, ਪਾਣੀ ਤੋਂ ਤੇ ਦੁਨੀਆ ਤੋਂ ਨਿਰਲੇਪ ਹੁੰਦਾ ਬ੍ਰਹਮ ਗਿਆਨੀ ਸੰਤ ਮਹਾਂਪੁਰਸ਼। ਇਸੇ ਤਰ੍ਹਾਂ ਪ੍ਰਮਾਤਮਾ ਸੰਸਾਰ ਦੇ ਅੰਦਰ ਹੈ, ਪਰ ਕਮਲ ਫੁੱਲ ਤੇ ਮਰਗਾਈ ਵਾਂਗੂ, ਤੇ ਜਿਵੇਂ ਦੁੱਧ ਦੇ ਵਿੱਚ ਘਿਓ ਹੁੰਦਾ, ਨਿਰਲੇਪ ਹੁੰਦਾ, ਤੇ ਲੱਕੜੀ ਦੇ ਵਿੱਚ, ਬਾਂਸ ਦੇ ਵਿੱਚ ਅੱਗ ਹੁੰਦੀ ਹੈ, ਨਿਰਲੇਪ ਹੁੰਦੀ ਹੈ, ਇਸੇ ਤਰ੍ਹਾਂ ਪਰਮਾਤਮਾ ਵੀ ਸੰਸਾਰ ਤੋਂ ਨਿਰਲੇਪ ਹੈ ਤੇ ਉਹਦੇ ਵਿੱਚ ਵੀ ਵਸੀ ਜਾਂਦਾ ਅੱਗ ਵਾਂਗੂ, ਉਹਦੇ ਵਿੱਚ ਵੀ ਵਸੀ ਜਾਂਦਾ ਘਿਓ ਵਾਂਗੂ, ਉਹਦੇ ਵਿੱਚ ਵੀ ਖੁਸ਼ਬੂ ਫੁੱਲ ਦੇ ਵਿੱਚ ਵਸਦੀ, ਉਹਦੇ ਵਿੱਚ ਵੀ ਵਸਦਾ। ਕਮਲ ਫੁੱਲ ਪਾਣੀ ਦੇ ਵਿੱਚ ਵਸਦਾ, ਫੇਰ ਵੀ ਨਿਰਲੇਪ ਹੈ। ਮਰਗਾਈ ਪਾਣੀ ਦੇ ਵਿੱਚ ਰਹਿ ਕੇ ਫੇਰ ਵੀ ਉਹਦੇ ਪਰ ਨਹੀਂ ਭਿੱਜਦੇ, ਫੇਰ ਵੀ ਨਿਰਲੇਪ ਹੈ। ਇਹ ਸਾਰੀਆਂ ਉਦਾਹਰਨਾਂ ਪਰਮਾਤਮਾ ਵਾਸਤੇ ਦਿੱਤੀਆਂ ਮਹਾਂਪੁਰਸ਼ਾਂ ਨੇ, ਸੰਤਾਂ ਨੇ, ਗੁਰੂਆਂ ਨੇ। ਇੱਕ ਵਾਰ ਗੱਜ ਕੇ ਆਖੋ ਸਤਨਾਮ ਸ੍ਰੀ। ਚਤਰ ਚੱਕਰ ਮਾਨਿ, ਚੌ ਚੱਕਾਂ ਵਿੱਚ ਮੰਨਿਆ ਜਾਂਦਾ, ਸਾਰੀ ਉਹਦੀ ਪੂਜਾ ਕਰਦੇ ਆ, ਮੰਨਦੇ ਆ। ਚਤਰ ਚੱਕਰ ਦਾਨੀ, ਚੌ ਚੱਕਾਂ ਦਾ ਦਾਨ ਦੇਣ ਵਾਲਾ, ਸਾਰਿਆਂ ਨੂੰ ਰੋਜੀ ਪਹੁੰਚਾਉਂਦਾ, ਸਭ ਨੂੰ ਦੇਣ ਦਾ ਦਾਨ ਦਿੰਦਾ। ਚਾਚਰੀ ਛੰਦ, ਨਾ ਸਤਰ ਨਾ ਮਿੱਤਰ, ਨਾ ਹੀ ਕੋਈ ਉਹਦੇ ਵੈਰ ਹੈ, ਨਾ ਹੀ ਕੋਈ ਉਹਦਾ ਵੈਰੀ ਹੈ, ਤੇ ਨੋਟ ਕਰ ਲੈ, ਨਾ ਹੀ ਕੋਈ ਉਹਦਾ ਮਿੱਤਰ ਹੈ। ਗੱਜ ਕੇ ਆਖੋ ਸਤਨਾਮ ਸ੍ਰੀ। ਨਾ ਭਰਮ ਨਾ ਭਿੱਤਰ, ਨਾ ਹੀ ਉਹਨੂੰ ਭਰਮ ਹੈ ਤੇ ਨਾ ਹੀ ਉਹਨੂੰ ਭੈ ਰਹਿਤ ਹੈ, ਨਾ ਹੀ ਕਿਸੇ ਦਾ ਭਰਮ, ਭਰਮ ਜਿਵੇਂ ਆਪਾਂ ਨੂੰ ਭਰਮ ਹੋ ਜਾਂਦਾ, ਉਹਨੂੰ ਕੋਈ ਭਰਮ ਨਹੀਂ ਤੇ ਨਾ ਹੀ ਉਹਨੂੰ ਭੈ। ਨਾ ਕਰਮ ਨਾ ਕਾਈ, ਨਾ ਕਰਮ ਕਰਦਾ, ਆਪਾਂ ਕਰਮ ਕਰਦੇ ਹਾਂ, ਆਪਾਂ ਕੰਮ ਕਰਦੇ ਹਾਂ, ਕਰਮ ਕਰਦੇ ਹਾਂ, ਉਹ ਕੋਈ ਕੰਮ ਨਹੀਂ ਕਰਦਾ, ਕੋਈ ਕਰਮ ਨਹੀਂ ਕਰਦਾ ਗਾ। ਨਾ ਕਾਏ, ਨਾ ਹੀ ਸਰੀਰ ਹੈ, ਕਿਉਂਕਿ ਸਰੀਰ ਹੋਵੇ ਤਾਂ ਕੋਈ ਕੰਮ ਕਰੇ, ਕਰਮ ਕਰੇ। ਬਸ ਇਹਨਾਂ ਗੱਲਾਂ ਦੀ ਸਮਝ ਹੈ। ਜਿਵੇਂ ਬੱਚੇ ਲੁਕ ਮਚਾਈ ਖੇਡਦੇ ਆ ਨਾ, ਤੇ ਕਿਤੇ ਆ ਜਾਂਦੇ ਆ, ਕਿਤੇ ਚਲੇ ਜਾਂਦੇ ਆ, ਇਹ ਗੱਲਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਇਉਂ ਕਰੀ ਜਾਂਦੇ ਨੇ। ਆ ਜਨਮੰ ਅਜਾਈ, ਜਨਮ ਰਹਿਤ ਹੈ ਤੇ ਥਾਂ ਤੋਂ ਵੀ ਰਹਿਤ ਹੈ, ਕੋਈ ਥਾਂ ਵੀ ਨਹੀਂ ਉਹਦਾ। ਜਦੋਂ ਜਨਮ ਹੋਵੇਗਾ ਤੇ ਥਾਂ ਤਾਂ ਹੀ ਹੋਵੇ, ਘਰ ਤਾਂ ਹੀ ਹੋਵੇਗਾ ਨਾ। ਨਾ ਚਿੱਤਰ ਨਾ ਮਿੱਤਰ, ਨਾ ਹੀ ਕੋਈ ਉਹਦੀ ਮੂਰਤੀ ਹੈ। ਮੂਰਤੀ ਤਾਂ ਤਾਂ ਹੋਵੇਗੀ ਜੇ ਉਹਦਾ ਜਨਮ ਹੋਵੇਗਾ, ਉਹਦਾ ਸਰੀਰ ਹੋਵੇਗਾ। ਨਾ ਮਿੱਤਰ ਹੈ, ਤੇ ਮਿੱਤਰ ਵੀ ਤਾਂ ਹੋਵੇਗਾ ਜੇ ਉਹਦਾ ਸਰੀਰ ਹੋਵੇਗਾ, ਉਹਦੇ ਨਾਲ ਤੁਰੇਗਾ, ਹੱਥ ਮਿਲਾਵੇਗਾ। ਪਰੇ ਆ ਪਵਿੱਤਰ ਹੈ, ਸਭ ਤੋਂ ਦੂਰ ਹੈ ਤੇ ਪਾਵਨ ਪਵਿੱਤਰ ਹੈ। ਗੱਜ ਕੇ ਆਖੋ ਸਤਨਾਮ ਸ੍ਰੀ। ਫਰਦੀਸੈ ਆਦੀਸੈ, ਧਰਤੀ ਦਾ ਮਾਲਕ ਹੈ, ਆਦ ਈਸ਼ਵਰ ਹੈ, ਆਦ ਤੁਮ ਆਦਰਸ਼ੈ ਕਿਰਸੈ, ਦ੍ਰਿਸ਼ਟੀ ਤੋਂ ਪਰੇ ਹੈ। ਸਾਡੀ ਦ੍ਰਿਸ਼ਟੀ ਦੇ ਵਿੱਚ, ਸੁਰਤੀ ਦੇ ਵਿੱਚ, ਕਲਪਨਾ ਦੇ ਵਿੱਚ, ਸਮਝ ਵਿੱਚ ਆਉਣ ਵਾਲਾ ਨਹੀਂ ਗਾ।
ਅਕਿਰਸ਼ ਕਮਜ਼ੋਰ ਹੋਣ ਵਾਲਾ ਨਹੀਂ, ਉਹਨੂੰ ਕੋਈ ਵੀ ਕਮਜ਼ੋਰ ਨਹੀਂ ਕਰ ਸਕਦਾ। ਭਗਵਤੀ ਛੰਦ ਪ੍ਰਸਾਦ। ਇੱਥੇ ਲੋਕ ਸੁਖੀ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਵਾਹਿਗੁਰੂ ਗੁਰ ਮੰਤਰ ਹੈ ਜਪ ਹਉਮੈ ਖੋਈ। ਗੱਜ ਕੇ ਬੁਲਾ ਦਿਓ ਫਤਿਹ, ਆਖੋ ਵਾਹਿਗੁਰੂ ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਜੀ ਆਓ। ਰਾਮ ਕਲੀ ਮਹਲਾ ਤੀਜਾ ਆਨੰਦ ਏਕ ਓੰਕਾਰ ਸਤ।